ਸਤਿਕਾਰਯੋਗ ਵੀਰੋ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਗਰੀਬਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਉਹ ਪੂਰੇ ਨਹੀਂ ਕਰ ਸਕੇ। ਇਸ ਗੱਲ ਤੋਂ ਨਿਰਾਸ਼ ਹੋ ਕੇ ਗਰੀਬ ਆਪਣਾ ਗੁੱਸਾ ਇੱਕ ਗੀਤ ਰਾਹੀਂ ਜ਼ਾਹਰ ਕਰ ਰਹੇ ਹਨ। ਆਓ ਆਪਾਂ ਉਸ ਗੀਤ ਦੇ ਕੁਝ ਬੋਲ ਸੁਣੀਏ। ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਉਦੋਂ ਹਿੱਕ ਠੋਕ ਕੇ ਕਹਿੰਦੇ ਸੀ ਨਸ਼ਾ ਬੰਦ ਕਰਾਵਾਂਗੇ, ਨਾਲੇ ਔਰਤਾਂ ਦੇ ਵੀ ਖਾਤਿਆਂ ਦੇ ਵਿੱਚ ਪੈਸੇ ਪਾਵਾਂਗੇ। ਉਦੋਂ ਹਿੱਕ ਠੋਕ ਕੇ ਕਹਿੰਦੇ ਸੀ ਨਸ਼ਾ ਬੰਦ ਕਰਾਵਾਂਗੇ, ਨਾਲੇ ਔਰਤਾਂ ਦੇ ਵੀ ਖਾਤਿਆਂ ਦੇ ਵਿੱਚ ਪੈਸੇ ਪਾਵਾਂਗੇ। ਇਹ ਝੂਠ ਮਾਰਨੇ ਦੱਸੋ ਤੁਸੀਂ ਕਿੱਥੋਂ ਸਿੱਖਿਆ? ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਸੀ, ਝੂਠ ਜਿੱਤਦਾ ਕਿੱਥੇ ਐ? ਜਦੋਂ ਝੱਖੜ ਝੋਲੇ ਨੇ ਸੀ ਸਾਡੇ ਘਰ ਵੀ ਢਾਹ ਦਿੱਤੇ, ਤੁਸੀਂ ਜੱਟਾਂ ਦੇ ਤਾਂ ਖਾਤਿਆਂ ਦੇ ਵਿੱਚ ਨੋਟ ਸੀ ਪਾ ਦਿੱਤੇ। ਜਦੋਂ ਝੱਖੜ ਝੋਲੇ ਨੇ ਸੀ ਸਾਡੇ ਘਰ ਵੀ ਢਾਹ ਦਿੱਤੇ, ਤੁਸੀਂ ਜੱਟਾਂ ਦੇ ਤਾਂ ਖਾਤਿਆਂ ਦੇ ਵਿੱਚ ਨੋਟ ਸੀ ਪਾ ਦਿੱਤੇ, ਪਰ ਗਰੀਬਾਂ ਵਾਸਤੇ ਵੱਡੇ ਵੱਡੇ ਗੱਪ ਹੀ ਸੱਟੇ ਆ। ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਅਸੀਂ ਮੁੜ ਕੇ ਕਦੇ ਵੀ ਝਾੜੂ ਨੂੰ ਨਾ ਵੋਟਾਂ ਪਾਵਾਂਗੇ, ਅਸੀਂ ਬੀਜੇਪੀ ਦੇ ਝੰਡੇ ਕੋਠਿਆਂ ਉੱਤੇ ਲਾਵਾਂਗੇ। ਅਸੀਂ ਮੁੜ ਕੇ ਕਦੇ ਵੀ ਝਾੜੂ ਨੂੰ ਨਾ ਵੋਟਾਂ ਪਾਵਾਂਗੇ, ਅਸੀਂ ਬੀਜੇਪੀ ਦੇ ਝੰਡੇ ਕੋਠਿਆਂ ਉੱਤੇ ਲਾਵਾਂਗੇ। ਤੁਹਾਡੀ ਅਕਲ ਟਿਕਾਣੇ ਆਊ, ਪੁੱਠੇ ਕੰਮ ਜੋ ਕੀਤੇ ਆ। ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਤੁਸੀਂ ਮੁਰਗੀ ਮਰੇ ਦੇ ਮਾਮਲੇ ਬਾਰੇ ਆਪ ਹੀ ਬੋਲਿਆ ਸੀ, ਨਾਲੇ ਹਰੇ ਪੈਨ ਦੇ ਚੱਲਣ ਬਾਰੇ ਮੂੰਹ ਵੀ ਖੋਲਿਆ ਸੀ। ਤੁਸੀਂ ਮੁਰਗੀ ਮਰੇ ਦੇ ਮੁਆਵਜ਼ੇ ਬਾਰੇ ਆਪ ਹੀ ਬੋਲਿਆ ਸੀ, ਨਾਲੇ ਹਰੇ ਪੈਨ ਦੇ ਚੱਲਣ ਬਾਰੇ ਮੂੰਹ ਵੀ ਖੋਲਿਆ ਸੀ। ਹੁਣ ਬੋਲੋ ਇਹ ਸਾਰੇ ਉੱਤਰ ਕਿੱਥੇ ਦਿੱਤੇ ਐ? ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਝੂਠ ਮਾਰ ਕੇ ਜਿੱਤਣ ਨੂੰ ਫਿਰਦੇ ਹੋ, ਝੂਠ ਜਿੱਤਦਾ ਕਿੱਥੇ ਐ? ਬਹੁਤ ਬਹੁਤ ਆਪ ਜੀ ਦਾ ਧੰਨਵਾਦ।